ਦੱਸ ਦਈਏ ਕਿ ਜਿੱਥੇ ਦੇਸ਼ ਭਰ ਵਿੱਚ ਅੱਜ ਭਾਰਤ ਦੇ ਸੰਵਿਧਾਨ ਦੇ ਰਚਨਹਾਰੇ ਬਾਬਾ ਸਾਹਿਬ ਡਾਕਟਰ BR Ambedkar ਜੀ ਨੂੰ ਉਹਨਾਂ ਦੇ 134ਵੇਂ ਜਨਮ ਦਿਨ ਮੌਕੇ ਉਹਨਾਂ ਨੂੰ ਯਾਦ ਕੀਤਾ ਗਿਆ, ਉੱਥੇ ਜਲੰਧਰ ਵਿਖੇ 134ਵੇਂ ਜਨਮ ਦਿਨ ਦੇ ਸੰਬੰਧ ਵਿੱਚ ਵਾਰਡ ਨੰਬਰ 29 ਦੇ ਵਿੱਚ ਸੈਂਟਰ ਹਲਕੇ ਤੋਂ ਐਮਐਲਏ ਰਮਨ ਅਰੋੜਾ ਵੱਲੋਂ ਕੇਕ ਕੱਟ ਕੇ ਖੁਸ਼ੀ ਮਨਾਈ ਗਈ ਅਤੇ ਉੱਥੋਂ ਦੇ ਪ੍ਰਧਾਨ ਰਾਜਕੁਮਾਰ ਰਾਜੂ ਵੱਲੋਂ ਸਮੂਹ ਮੁਹੱਲਾ ਨਿਵਾਸੀਆਂ ਨੂੰ ਅੱਜ ਦੇ ਇਸ ਮਹਾਨ ਦਿਨ ਦੀਆਂ ਵਧਾਈਆਂ ਦਿੱਤੀਆਂ ਗਈਆਂ ਅਤੇ ਬਾਬਾ ਸਾਹਿਬ ਡਾਕਟਰ BR Ambedkar ਜੀ ਦੇ ਦਰਸਾਏ ਹੋਏ ਰਸਤੇ ਤੇ ਚੱਲਣ ਦਾ ਪ੍ਰਣ ਲਿਆ ਗਿਆ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ ਜਲੰਧਰ ਤੋਂ ਮਨਪ੍ਰੀਤ ਸਿੰਘ ਅਤੇ ਹਰੀਸ਼ ਭੰਡਾਰੀ ਦੀ ਰਿਪੋਰਟ।
ਹਾਂਜੀ ਪ੍ਰਧਾਨ ਜੀ, ਆ ਜਿਹੜਾ ਜਨਮ ਦਿਨ ਮਨਾਇਆ, ਆਪਣਾ ਨਾਮ ਦੱਸ ਦਿਓ ਪਹਿਲੇ।
ਪਹਿਲਾਂ ਮੇਰਾ ਰਾਜਕੁਮਾਰ ਰਾਜੂ, ਭਾਰਤੀ ਮੂਲ ਨਿਵਾਸੀ, ਚੇਅਰਮੈਨ ਸਿਟੀ ਵਾਲਮੀਕੀ ਦਾ, ਜਲੰਧਰ ਦਾ ਚੇਅਰਮੈਨ ਔਰ ਅੰਬੇਦਕਰ ਫੋਰਸ ਦਾ ਚੇਅਰਮੈਨ।
ਸਰ, ਜਿਹੜਾ ਅੱਜ ਜਨਮ ਦਿਨ ਮਨਾਇਆ, ਕਿਹੜੇ ਵਾਰਡ 'ਚ ਤੇ ਕਿੱਥੇ ਮਨਾਇਆ, ਦੱਸ ਦਿਓ।
ਵਾਰਡ ਨੰਬਰ 29, ਜਿਸ ਦੇ ਪ੍ਰਧਾਨ ਪੰਕਜ ਸਹੋਤਾ ਜੀ ਔਰ ਸਾਡੇ ਡਾਕਟਰ BR Ambedkar ਜੀ ਦਾ ਜਨਮ ਦਿਨ ਮਨਾਇਆ ਬੜੀ ਧੂਮ-ਧਾਮ ਨਾਲ। ਬੱਚਿਆਂ ਨੂੰ ਕਾਪੀਆਂ ਕਿਤਾਬਾਂ ਵੰਡੀਆਂ, ਜਿਸ ਦੇ ਸਾਡੇ ਮੁੱਖ ਮਹਿਮਾਨ ਰਮਨ ਅਰੋੜਾ ਜੀ, ਸਾਡੇ ਕੌਂਸਲਰ 29 ਨੰਬਰ ਵਾਰਡ ਦੇ ਢਾਲ ਸਾਹਿਬ ਔਰ ਸਾਡੇ ਜਿਹੜੇ ਪ੍ਰਧਾਨ ਆ ਪੰਕਜ ਸਹੋਤਾ ਵੱਲੋਂ ਸਾਰਾ ਅਰੇਂਜਮੈਂਟ ਕੀਤਾ ਗਿਆ। ਕੇਕ, ਸਮੋਸੇ, ਚਾਹ ਤੇ ਸਾਡੇ ਮਹੱਲੇ ਦੇ ਸਿਆਣੇ ਬਜ਼ੁਰਗ ਕੁਲਦੀਪ ਗਿੱਲ ਜੀ, ਸਹੋਤਾ ਸਾਹਿਬ ਤੇ ਕਾਲਾ ਮਰਵਾਹਾ ਜੀ ਔਰ ਰਿਚੀ ਭਾਟੀਆ, ਨੰਨੂ ਭਾਟੀਆ ਔਰ ਸਾਡੇ ਜਿਹੜੇ ਲੇਡੀਜ਼ ਵਿੰਗ ਜਿਹੜੇ ਕੀਰਤਨ ਕਰਦੇ ਨੇ, ਤ੍ਰਿਪਤਾ ਜੀ, ਸ਼ੀਲਾ ਦੇਵੀ ਜੀ ਔਰ ਇਹਨਾਂ ਲੇਡੀਜ਼ ਸਾਰਿਆਂ ਨੇ ਵੱਧ ਚੜ੍ਹ ਕੇ ਭਾਗ ਲਿੱਤਾ। ਮੈਂ ਸਾਰਿਆਂ ਨੂੰ ਅੰਬੇਦਕਰ ਮਿਸ਼ਨ ਤੇ ਚੱਲਣਾ ਕਹਿੰਦੇ, ਚਲੋ, ਪੜ੍ਹੇ ਲਿਖੋ, ਸੰਘਰਸ਼ ਕਰੋ। ਜੈ ਭੀਮ, ਜੈ ਭਾਰਤ।